ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਆਪਣਾ ਵਿਸ਼ਾ ਰਹੂਗਾ ਵੀ ਜ਼ੀਰੋ ਬਵੰਜਾ ਚੌਂਤੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਦੋਂ ਕਰੀਏ, ਕਿਹੜੀ ਇਹਨਾਂ ਚੋਂ ਕਰੀਏ, pre booting stage, booting stage ਤੇ ਆਪਣਾ heading stage ਕਿਹੜੀਆਂ ਨੇ। ਫਿਰ ਆਪਾਂ ਗੱਲ ਕਰਾਂਗੇ ਵੀ ਜਿਹੜੀ ਜ਼ੀਰੋ ਜ਼ੀਰੋ ਪੰਜਾਹ ਹੈ ਜਾਂ boron ਹੈ, ਉਹ ਕਦੋਂ ਯੂਜ਼ ਕਰਨੀ ਹੈ, ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਜੇਕਰ ਤੁਸੀਂ ਇਹੀ ਵੀਡੀਓਜ਼ ਫੇਸਬੁੱਕ ਤੇ ਦੇਖਣਾ ਚਾਹੁੰਦੇ ਹੋ ਤਾਂ ਇਸੇ ਨਾਮ ਦੇ ਨਾਲ ਪੇਜ ਫੇਸਬੁੱਕ ਤੇ ਹੀ ਬਣਿਆ ਹੋਇਆ, ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਤਾਂ ਕਿਸਾਨ ਵੀਰੋ, ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ, ਤੁਹਾਨੂੰ ਸਟੇਜਾਂ ਸਮਝਾਉਣਾ ਮੈਂ, ਪ੍ਰੀ booting, booting ਜਿਹਨੂੰ ਆਪਾਂ ਕਹਿੰਦੇ ਆ, ਗੋਭ ਤੋਂ ਪਹਿਲਾਂ ਦੀ ਅਵਸਥਾ ਕਿਹੜੀ ਹੈ। ਆਹ ਜਿਹੜੀ ਕਿ ਜਿਵੇਂ ਤੁਸੀਂ ਪਿਕਚਰ ਦੇਖ ਰਹੇ ਹੋ, ਇਹਦੇ ਵਿੱਚ ਕੀ ਹੈ, ਛੋਟਾ ਜਿਹਾ ਇੱਕ ਜਿਹਨੂੰ ਆਪਾਂ ਬੇਬੀ ਪੈਨੀਕਲ ਕਹੀਏ, ਉਹ ਸ਼ੁਰੂ ਬਣਦੀ ਹੈ, ਐਵੇਂ ਦੀ ਹੁੰਦੀ ਹੈ। ਜਦੋਂ ਇਹ ਬਣਦੀ ਹੈ, ਇਹਨੂੰ ਆਪਾਂ ਪ੍ਰੀ booting ਸਟੇਜ ਕਹਿੰਦੇ ਹਾਂ, ਯਾਨੀ ਕਿ ਬਿਲਕੁਲ ਜਦੋਂ ਰੀਪਰੋਡਕਟਿਵ ਫੇਜ਼ ਸ਼ੁਰੂ ਹੁੰਦਾ, ਪੈਨੀਕਲ ਇਨੀਸ਼ੀਏਸ਼ਨ ਤੋਂ booting ਵੱਲ ਜਦੋਂ ਜਾਂਦੀ ਹੈ, ਇਹਨੂੰ ਕਹਿੰਦੇ ਆ ਪੈਨੀਕਲ ਇਨੀਸ਼ੀਏਸ਼ਨ ਹੁੰਦੀ ਹੈ ਇਹਦੇ ਵਿੱਚ। ਉਦੋਂ ਬਾਅਦ 'ਚ ਇਹ ਆਪਣਾ ਗੋਭ ਅਵਸਥਾ ਵਿੱਚ ਆ ਜਾਂਦੀ ਹੈ, ਜਿਵੇਂ ਕਿ ਤੁਸੀਂ ਆਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹਨੂੰ ਆਪਾਂ ਗੋਭ ਅਵਸਥਾ ਕਹਿੰਦੇ ਆ। ਫਿਰ ਤੀਜੀ ਆ ਜਾਂਦੀ ਆਪਣੀ heading ਸਟੇਜ। heading stage ਦੇ ਵਿੱਚ ਕੀ ਹੈ, ਜਿਹੜੀ ਆਪਣੀ ਜਦੋਂ ਪੈਨੀਕਲ ਬਣ ਕੇ ਜਿਹੜੀ ਹੈ ਪੂਰੀ ਬਾਹਰ ਆ ਜਾਂਦੀ ਹੈ, ਉਹਨੂੰ ਆਪਾਂ heading ਸਟੇਜ ਕਹਿੰਦੇ ਹਾਂ, ਜਾਂ ਇਹਨੂੰ ਆਪਾਂ ਸਾਰੇ ਸਰਕਲ ਨੂੰ ਆਪਾਂ ਰੀਪਰੋਡਕਟਿਵ ਫੇਜ਼ ਕਹਿ ਸਕਦੇ ਹਾਂ। ਹੁਣ ਆਪਾਂ ਵੈਜੀਟੇਟਿਵ ਸਟੇਜ ਤੱਕ ਜੇਕਰ ਗੱਲ ਕਰੀਏ ਤਾਂ ਕਿਸਾਨ ਵੀਰੋ, ਆਪਾਂ ਜਿਹੜਾ ਯੂਰੀਆ ਵਗੈਰਾ, ਡੀ ਏ ਪੀ ਵਗੈਰਾ ਸਾਰਾ ਆਪਾਂ ਦਿੱਤਾ ਹੈ, ਯਾਨੀ ਕਿ ਜ਼ਮੀਨ 'ਚ ਪਾਇਆ, ਸਲਫਰ ਵਗੈਰਾ ਪਾਈ ਹੈ। ਅਤੇ ਹੁਣ ਆਪਾਂ ਜਿਹੜੀਆਂ ਕੀ ਲੋੜ ਹੈ ਕਿਹੜੀ ਚੀਜ਼ ਦੀ, ਅਤੇ ਆਪਾਂ ਉਸ ਚੀਜ਼ ਨੂੰ ਰੀਪਰੋਡਕਟਿਵ ਫੇਸ 'ਚ ਸਪਰੇਅ ਦੇ ਰੂਪ ਦੇ ਵਿੱਚ ਦੇਣਾ। ਸੋ ਪਹਿਲਾਂ ਗੱਲ ਕਰਾਂਗੇ ਆਪਾਂ ਫਾਸਫੋਰਸ ਦੀ, ਕਿਉਂਕਿ ਗੱਲ ਕਰ ਰਹੇ ਹਾਂ ਆਪਾਂ ਸਭ ਤੋਂ ਪਹਿਲਾਂ ਜ਼ੀਰੋ ਬਵੰਜਾ ਚੌਂਤੀ। ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਕਿਸਾਨ ਦੋਸਤੋ ਨਾਈਟ੍ਰੋਜਨ ਜ਼ੀਰੋ ਪਰਸੈਂਟ ਹੁੰਦਾ, ਬਵੰਜਾ ਪਰਸੈਂਟ ਹੋ ਗਿਆ ਫਾਸਫੋਰਸ ਅਤੇ ਚੌਂਤੀ ਪਰਸੈਂਟ ਹੋ ਗਿਆ ਪੋਟਾਸ਼। ਹੁਣ ਜਿਵੇਂ ਕਿ ਤੁਸੀਂ ਪੜ੍ਹ ਰਹੇ ਹੋ, ਜੇਕਰ ਫਾਸਫੋਰਸ ਆਪਾਂ ਨੂੰ ਕਿਉਂ ਜ਼ਰੂਰੀ ਹੈ, ਬੂਟੇ ਦੇ ਜੜ੍ਹ ਦੇ ਵਿਕਾਸ ਲਈ ਜ਼ਰੂਰੀ ਹੁੰਦੀ ਹੈ, ਫੁੱਲ ਪੈਣ ਲਈ ਜ਼ਰੂਰੀ ਹੁੰਦੀ ਹੈ, ਇੱਕਸਾਰ ਪਕਾ ਲਈ ਜ਼ਰੂਰੀ ਹੁੰਦੀ ਹੈ, ਐਨਰਜੀ ਸਟੋਰੇਜ ਲਈ ਜ਼ਰੂਰੀ ਹੁੰਦੀ ਹੈ, ਐਨਰਜੀ ਟਰਾਂਸਫਰ ਕਰਨ ਲਈ ਜ਼ਰੂਰੀ ਹੁੰਦੀ ਹੈ, ਤਣਾ ਵੀ ਮੋਟਾ ਕਰਦੀ ਹੈ।
ਜੇਕਰ ਫਾਸਫੋਰਸ ਦੀ ਆਪਾਂ ਨੂੰ ਕਮੀ ਆ ਜੂਗੀ ਤਾਂ ਉਹਦੇ ਨਾਲ ਤੁਸੀਂ ਦੇਖ ਰਹੇ ਹੋ ਜਿਹੜਾ ਲੀਫ ਨੰਬਰ ਹੈ ਜਿਹੜਾ ਉਹ ਘੱਟ ਜਾਂਦਾ, ਬਲੇਡ ਲੈਂਥ ਉਹਦੀ ਘੱਟ ਜਾਂਦੀ ਹੈ, ਪੈਨੀਕਲ ਪਰ ਪਲਾਂਟ ਘੱਟ ਜੂਗੀ, ਜਿਹੜੇ ਸੀਡ ਪਰ ਪੈਨੀਕਲ ਯਾਨੀ ਕਿ ਬੱਲੀਆਂ ਘੱਟ ਜਾਣਗੀਆਂ ਜਿਹੜੀਆਂ ਇੱਕ ਪੌਦੇ ਦੇ ਪ੍ਰਤੀ, ਅਤੇ ਜਿਹੜਾ ਉਹਦੇ ਵਿੱਚ ਬੀਜ ਬਣਨਾ ਪ੍ਰਤੀ ਪੈਨੀਕਲ ਯਾਨੀ ਕਿ ਪ੍ਰਤੀ ਬੱਲੀ ਜਿਹੜਾ ਬੀਜ ਬਣਨਾ ਉਹ ਘੱਟ ਜੂਗਾ, ਜਿਹਦੇ ਕਰਕੇ ਆਪਣਾ ਯੀਲਡ ਹੈ ਉਹ ਜਿਹੜੀ ਹੈ ਰਿਡਿਊਸ ਹੋ ਜੂਗੀ ਜਾਂ ਕਹਿ ਲਈਏ ਘੱਟ ਜੂਗੀ। ਸੋ ਇਹਦੇ ਨਾਲ ਗਰੋਥ ਵੀ ਪੂਰੀ, ਡਿਵੈਲਪਮੈਂਟ ਪੂਰੀ ਵਧੀਆ ਨਹੀਂ ਹੋ ਜੇਕਰ ਫਾਸਫੋਰਸ ਦੀ ਘਾਟ ਆਊ, ਅਤੇ ਦਾਣੇ ਬਣਨ ਦੇ ਵਿੱਚ ਦਿੱਕਤ ਆਊਗੀ, ਫਸਲ ਇਕਸਾਰ ਨਹੀਂ ਆਪਣੀ ਪ ਪੱਕਣੀ। ਅਤੇ ਜਿਹੜੀ ਫਾਸਫੋਰਸ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ ਉਹ ਫੁੱਲ ਤੋਂ ਫ ਫਲ, ਫੁੱਲਾਂ ਤੋਂ ਫਲ ਤੱਕ ਪੂਰੀ ਜ਼ਿਆਦਾ ਇਹਦੀ ਲੋੜ ਹੁੰਦੀ ਹੈ। ਸੋ ਆਪਾਂ ਇਹਦੀ ਜਿਹੜੀ ਸਪਰੇਅ ਹੈ ਇਹ ਆਪਾਂ ਕਰਨੀ ਹੈ ਫੁੱਲ ਆਉਣ ਤੋਂ ਅਤੇ ਬੱਲੀਆਂ ਪੈਣ ਤੋਂ ਪਹਿਲਾਂ, ਯਾਨੀ ਕਿ ਗੋਭ ਦੇ ਸਮੇਂ ਦੇ ਵਿੱਚ ਜ਼ੀਰੋ ਬਵੰਜਾ ਚੌਂਤੀ ਦੀ ਆਪਾਂ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ। ਹੁਣ ਅੱਗੇ ਆ ਜਾਂਦੇ ਆਪਾਂ ਜ਼ੀਰੋ ਜ਼ੀਰੋ ਪੰਜਾਹ, ਜਿਹਦੇ ਵਿੱਚ ਪੰਜਾਹ ਪੋਟਾਸ਼ ਹੋਊਗਾ ਅਤੇ ਵਿੱਚ ਸਾਢੇ ਸਤਾਰਾਂ ਜਾਂ ਸਤਾਰਾਂ ਕਹਿ ਲਈਏ ਸਲਫਰ ਹੋਊਗਾ। ਜੇਕਰ ਪੋਟਾਸ਼ ਦੀ ਗੱਲ ਕਰੀਏ, ਇਹ ਆਪਣਾ ਟਿਲਰਿੰਗ ਵੀ ਪ੍ਰਮੋਟ ਕਰਦਾ, ਯਾਨੀ ਕਿ ਜਿਹੜਾ ਫਟਾਰਾ ਵੀ ਵਧਾਉਂਦਾ, ਪੈਨੀਕਲ ਡਿਵੈਲਪਮੈਂਟ ਯਾਨੀ ਕਿ ਜਿਹੜਾ ਬੱਲੀ ਦੀ ਡਿਵੈਲਪਮੈਂਟ ਲਈ ਜ਼ਰੂਰੀ ਹੁੰਦਾ, ਸਪਾਈਕ ਦੀ ਫਰਟੀਲਿਟੀ ਲਈ, ਜਿਹੜੀ ਕਈ ਵਾਰ ਝੋਨੇ ਦੇ ਵਿੱਚ ਫੋਕ ਆ ਜਾਂਦੀ ਹੈ, ਉਹ ਜਦੋਂ ਪੋਟਾਸ਼ ਦੀ ਤੱਤ ਦੀ ਘਾਟ ਆ ਜੇ ਤਾਂ ਫੋਕ ਆ ਜਾਂਦੀ ਹੈ। ਸੋ ਉਹਦੇ ਲਈ ਬਹੁਤ ਜ਼ਰੂਰੀ ਹੈ ਇਹ, ਤਾਂ ਕਿ ਜਿਹੜੀ ਝੋਨੇ ਦੇ ਵਿੱਚ ਫੋਕ ਨਾ ਪਵੇ। ਸੋ ਇਹਦੀ ਜਿਹੜੀ ਹੈ ਮੈਂ ਤੁਹਾਨੂੰ ਉਹਦੇ ਲਈ ਅਲੱਗ ਵੀ ਵੀਡੀਓ ਬਣਾ ਕੇ ਦੱਸੂੰਗਾ ਵੀ ਫੋਕ ਘਟਾਉਣ ਲਈ ਆਪਾਂ ਕਿਸ ਸਮੇਂ ਜਿਹੜੀ ਇਹਦੀ ਸਪਰੇਅ ਕਰਨੀ ਹੈ। ਅਤੇ ਜੇਕਰ ਨਾਈਟ ਪੋਟਾਸ਼ ਪ੍ਰੋਪਰ ਹੋਊਗਾ ਤਾਂ ਉਹਦੇ ਨਾਲ ਜਿਹੜਾ ਆਪਾਂ ਯੂਰੀਆ ਜਿਹਦੇ ਵਿੱਚ ਨਾਈਟ੍ਰੋਜਨ ਜਾਂ ਫਾਸਫੋਰਸ ਡੀ ਏ ਪੀ ਵਗੈਰਾ ਜਾਂ ਸੁਪਰ ਵਗੈਰਾ ਪਾਈ ਹੈ, ਉਹਦੀ ਨਾਈਟ੍ਰੋਜਨ ਅਤੇ ਫਾਸਫੋਰਸ ਦੀ ਅਪਟੇਕ ਵੱਧ ਜੂਗੀ। ਫਿਰ ਇਹ ਡਿਜ਼ੀਜ਼ ਰਜਿਸਟੈਂਸ ਹੈ, ਯਾਨੀ ਕਿ ਕੀੜੇ ਮਕੌੜਿਆਂ ਜਾਂ ਜਿਹੜੇ ਕੀਟਾਂ ਤੋਂ ਜਾਂ ਬਿਮਾਰੀਆਂ ਤੋਂ ਇਹ ਆਪਾਂ ਨੂੰ ਬਚਾਉਂਦਾ। ਅਤੇ ਇਹਦੇ ਨਾਲ ਰਾਈਸ ਪਲਾਂਟ ਦੀ ਲੌਜਿੰਗ ਨਹੀਂ ਹੁੰਦੀ, ਯਾਨੀ ਕਿ ਜਿਹੜਾ ਜਿਹੜਾ ਬੂਟਾ ਉਹ ਕਿਸਾਨ ਵੀਰੋ ਘੱਟ ਡਿੱਗਦਾ। ਅਤੇ ਇਹਦੀ ਇੱਕ ਸਭ ਤੋਂ ਵਧੀਆ ਹੋਰ ਵੀ ਜਿਹੜਾ ਪੁਆਇੰਟ ਇਹ ਹੈ ਵੀ ਜੇਕਰ ਟੈਂਪਰੇਚਰ ਜ਼ਿਆਦਾ ਰਾਈਸ ਹੁੰਦਾ ਤਾਂ ਇਹ ਆਪਾਂ ਨੂੰ ਜਿਹੜਾ ਟੈਂਪਰੇਚਰ ਸਟਰੈਸ ਹੁੰਦਾ ਬੂਟੇ ਨੂੰ ਉਹਦੇ ਤੋਂ ਬਚਾਉਂਦਾ, ਜਿਹਦੇ ਕਰਕੇ ਫੋਕ ਨਹੀਂ ਪੈਂਦੀ। ਫਿਰ ਪ੍ਰੋਟੀਨ ਅਤੇ ਸ਼ੂਗਰ ਦੀ ਜਿਹੜੀ ਟਰਾਂਸਲੋਕੇਸ਼ਨ ਹੈ ਉਹਦੇ ਲਈ ਜਿਹੜਾ ਬਹੁਤ ਜ਼ਰੂਰੀ ਹੈ। ਅਤੇ ਜਾਂ ਆਪਾਂ ਕਹੀਏ ਜਿਹੜਾ ਵੀ ਆਪਣਾ ਪ੍ਰੋਟੀਨ ਜਾਂ ਸ਼ੂਗਰ ਵਗੈਰਾ ਜਿਹੜਾ ਪੱਤਿਆਂ ਤੋਂ ਦਾਣਿਆਂ ਤੱਕ ਲਿਜਾਣਾ, ਉਦੋਂ ਜਿਹੜਾ ਆਪਣਾ ਪੋਟਾਸ਼ ਹੈ ਉਹ ਬਹੁਤ ਜ਼ਰੂਰੀ ਹੁੰਦਾ। ਸੋ ਇਹਦੀ ਜਿਹੜੀ ਲੋੜ ਹੈ ਆਪਾਂ ਨੂੰ ਬੱਲੀਆਂ ਨਿਕਲਣ ਸਮੇਂ, ਬੀਜ ਬਣਨ ਸਮੇਂ ਜਾਂ ਫੁੱਲ ਆਉਣ ਤੋਂ ਪਹਿਲਾਂ। ਸੋ ਇਹਦੀ ਸਪਰੇਅ ਆਪਾਂ ਫਰੂਟ ਸੈਟਿੰਗ ਵੇਲੇ, ਯਾਨੀ ਕਿ ਜਦੋਂ ਫਰੂਟ ਸੈੱਟ ਹੁੰਦਾ ਉਦੋਂ ਕਰ ਸਕਦੇ ਹਾਂ, ਸੀਡ ਸੈਟਿੰਗ ਯਾਨੀ ਕਿ ਬੀਜ ਬਣਨ ਵੇਲੇ ਅਤੇ ਫੁੱਲ ਆਉਣ 'ਤੇ, ਇਸ ਸਮੇਂ ਆਪਾਂ ਇਹਦੀ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ। ਅਤੇ ਜਿਹੜਾ ਇਹਦੇ ਵਿੱਚ ਸਲਫਰ ਤੱਤ ਹੁੰਦਾ ਉਹ ਜਿਹੜਾ ਆਪਣੇ ਬੂਟੇ ਦੇ ਵਿੱਚ ਕਲੋਰੋਫਿਲ ਬਣਾਉਂਦਾ, ਉਹਦੀ ਮਦਦ ਕਰਦਾ, ਪ੍ਰੋਟੀਨ ਸਿੰਥੇਸਿਸ ਕਰਦਾ।
ਜੇਕਰ ਇਹਦੀ ਵੀ ਘਾਟ ਆ ਜੇ ਤਾਂ ਇਹਦੇ ਨਾਲ ਜਿਹੜੀ ਡਿਵੈਲਪਮੈਂਟ ਆ ਬੂਟੇ ਦੀ ਪੂਰੀ ਨਹੀਂ ਹੋਈ, ਪਕਾ ਲੇਟ ਹੋ ਜਾਊਗਾ, ਬੱਲੀਆਂ ਜਿਹੜੀਆਂ ਛੋਟੀਆਂ ਬਣਨਗੀਆਂ। ਸੋ ਇਹਦੀ ਜਿਹੜੀ ਸਪਰੇਅ ਆਪਾਂ ਜ਼ੀਰੋ ਜ਼ੀਰੋ ਪੰਜਾਹ ਦੀ, ਉਹ ਬੀਜ ਬਣਨ ਵੇਲੇ ਫੁੱਲਾਂ ਤੋਂ ਇੱਕ ਹਫ਼ਤਾ ਪਹਿਲਾਂ ਫੁੱਲਾਂ ਤੋਂ ਇੱਕ ਹਫ਼ਤਾ ਪਹਿਲਾਂ ਕਰ ਸਕਦੇ ਹਾਂ ਜਾਂ ਬੀਜ ਬਣਨ ਸਮੇਂ, ਯਾਨੀ ਕਿ ਪੰਦਰਾਂ ਦਿਨ ਦੇ ਇੰਟਰਵਲ 'ਤੇ ਆਪਾਂ ਜਿਹੜੀ ਇਹਦੀ ਸਪਰੇਅ ਕਰ ਸਕਦੇ ਹਾਂ। ਡੋਜ਼ ਹੈ ਜਿਹੜੀ ਇਹਦੀ, ਜਿਵੇਂ ਕਿ ਮੈਂ ਪਿੱਛੇ ਦੱਸਣਾ ਭੁੱਲ ਗਿਆ ਸੀ, ਜ਼ੀਰੋ ਬਵੰਜਾ ਚੌਂਤੀ ਦੀ ਵੀ ਡੋਜ਼ ਹੈ ਜਿਹੜੀ ਇੱਕ ਤੋਂ ਡੇਢ ਕਿੱਲੋ ਆਪਾਂ ਪ੍ਰਤੀ ਕਿੱਲੇ ਦੀ ਸੌ ਤੋਂ ਡੇਢ ਸੌ ਲੀਟਰ ਪਾਣੀ 'ਚ ਪਾ ਕੇ ਜਿਹੜੀ ਇਹ ਸਪਰੇਅ ਕਰ ਸਕਦੇ ਹਾਂ। ਇਸੇ ਤਰ੍ਹਾਂ ਹੀ ਜ਼ੀਰੋ ਜ਼ੀਰੋ ਪੰਜਾਹ ਹੈ ਜਿਹੜੀ, ਉਹਦੀ ਜਿਹੜੀ ਸਪਰੇਅ ਆਪਾਂ ਇੱਕ ਤੋਂ ਡੇਢ ਕਿੱਲੋ ਪ੍ਰਤੀ ਕਿੱਲੇ ਦੀ ਸੌ ਤੋਂ ਡੇਢ ਸੌ ਲੀਟਰ ਪਾਣੀ 'ਚ ਮਿਲਾ ਕੇ ਸਪਰੇਅ ਕਰ ਸਕਦੇ ਹਾਂ। ਹੁਣ ਤੀਜਾ ਆ ਗਿਆ ਆਪਣਾ boron ਤੱਤ। ਇਹ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਜਿੱਥੇ ਆਪਾਂ ਜ਼ੀਰੋ ਜ਼ੀਰੋ ਪੰਜਾਹ ਹੈ, ਜਿੱਥੇ ਆਪਾਂ ਕਰਨੀ ਹੈ, ਯਾਨੀ ਕਿ ਫੁੱਲਾਂ ਤੋਂ ਇੱਕ ਹਫ਼ਤਾ ਪਹਿਲਾਂ ਜਾਂ ਬੀਜ ਬਣਨ ਵੇਲੇ, ਉਸ ਟਾਈਮ ਆਪਾਂ ਜ਼ੀਰੋ ਜ਼ੀਰੋ ਪੰਜਾਹ ਦੀ ਜਗ੍ਹਾ ਤੇਰਾਂ ਜ਼ੀਰੋ ਪੰਤਾਲੀ ਦੀ ਵੀ ਸਪਰੇਅ ਕਿਸਾਨ ਵੀਰੋ ਕਰ ਸਕਦੇ ਹਾਂ। ਅਤੇ ਅੱਗੇ ਆ ਜਾਂਦੀ ਹੈ ਆਪਣਾ boron ਤੱਤ। ਇਹਦੀ ਲੋੜ ਆਪਾਂ ਨੂੰ ਫਰੂਟਿੰਗ ਲਈ, ਸੀਡ ਸੈਟਿੰਗ ਲਈ, ਜਦੋਂ ਫਲ ਪੈਂਦਾ ਹੈ ਜਾਂ ਜਿਹੜੀ ਬੂਟੇ ਦੇ ਵਿੱਚ ਸੈੱਲ ਹੁੰਦੇ ਆ ਉਹਦੀ ਜਿਹੜੀ ਸਾਈਡਾਂ ਦੀ ਵਾਲ ਹੁੰਦੀ ਹੈ ਉਹਦੀ ਫਾਰਮੇਸ਼ਨ ਦੇ ਵਿੱਚ ਹੈਲਪ ਕਰਦਾ। ਰੀਪਰੋਡਕਸ਼ਨ ਵੇਲੇ ਬਹੁਤ ਜ਼ਰੂਰੀ ਹੈ, ਯਾਨੀ ਕਿ ਜਿਹੜਾ ਪਰਪਰਾਗਣ ਹੈ, ਪੋਲੀਨੇਸ਼ਨ ਹੈ, ਉਹਦੇ ਵਿੱਚ ਹੈਲਪ ਕਰੂਗਾ, ਜਿਹਦੇ ਕਰਕੇ ਪੋਲੀ ਪੋਲੀਨੇਸ਼ਨ ਜਾਂ ਪਰਪਰਾਗਣ ਕਰਕੇ ਜਿਹੜਾ ਆਪਣਾ ਬੀਜ ਬਣਨਾ। ਸੋ ਜੇਕਰ boron ਦੀ ਡੈਫੀਸ਼ੀਐਂਸੀ ਆ ਜਾਂਦੀ ਹੈ ਤਾਂ ਜਿਹੜਾ ਤਾਂ ਵੀ ਆਪਣਾ ਜਿਹੜਾ ਬੀਜ ਹੈ ਪੂਰਾ ਨਹੀਂ ਬਣੂਗਾ, ਜਾਂ ਕਹਿ ਲਈਏ ਬੱਲੀ ਦੇ ਵਿੱਚ ਫੋਕ ਰਹਿ ਸਕਦੀ ਹੈ। ਅਤੇ ਜਿਵੇਂ ਕਿ ਪੋਟਾਸ਼ ਟੈਂਪਰੇਚਰ ਸਟ੍ਰੈਸ ਨੂੰ ਘਟਾਉਂਦਾ, ਉਵੇਂ ਜਿਹੜਾ ਆਪਣਾ boron ਹੈ ਉਹ ਜਿਹੜਾ ਆਪਣਾ ਟੈਂਪਰੇਚਰ ਦੇ ਸਟ੍ਰੈਸ ਨੂੰ ਘਟਾਉਂਦਾ। ਸੋ ਇਹਦੀ ਵੀ ਜਿਹੜੀ ਸਪਰੇਅ ਹੈ ਆਪਾਂ ਫੁੱਲਾਂ ਤੋਂ ਪਹਿਲਾਂ, ਯਾਨੀ ਕਿ ਗੋਭ ਦੇ ਸਮੇਂ ਦੇ ਵਿੱਚ ਕਰ ਸਕਦੇ ਹਾਂ। ਸੌ ਕੁ ਗ੍ਰਾਮ ਪ੍ਰਤੀ ਕਿੱਲਾ ਆਪਾਂ ਇਹਦੀ ਡੋਜ਼ ਲੈ ਸਕਦੇ ਹਾਂ। ਕੋਸ਼ਿਸ਼ ਕਰੋ ਹੁਣ ਜਿਹੜੀ ਸਪਰੇਅ ਕਰਨੀ ਹੈ, ਜਿਵੇਂ ਜ਼ੀਰੋ ਬਵੰਜਾ ਚੌਂਤੀ ਦੀ ਕਰ ਲਈਏ ਆਪਾਂ ਗੋਭ ਦੇ ਸਮੇਂ, ਅਤੇ ਨਾਲ ਜਿਹੜੀ ਉਹਦੇ ਵਿੱਚ ਜੇਕਰ ਆਪਾਂ boron ਮਿਕਸ ਕਰਦੇ ਹਾਂ ਅਤੇ ਉਹ ਆਪਾਂ ਲਈ ਸੋਨੇ 'ਤੇ ਸੁਹਾਗਾ ਹੋ ਜਾਊਗਾ। ਉਹਦਾ ਜਿਹੜਾ ਆਪਾਂ ਨੂੰ ਰਿਜ਼ਲਟ ਹੈ ਪੂਰਾ ਵਧੀਆ ਮਿਲੂਗਾ, ਯੀਲਡ ਹੈ ਜਿਹੜੀ ਆਪਣੀ ਪੂਰੀ ਵਧੀਆ ਹੋਊ। ਸੋ ਇਹ ਸੀ ਕਿਸਾਨ ਵੀਰੋ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।